ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਸ੍ਰੀ ਫ਼ਤਹਿਗੜ੍ਹ ਸਾਹਿਬ। ਪਹਿਲਾਂ ਅਸੀਂ ਆਏ ਹਾਂ ਵੀਰ ਕਾਲਜ, ਇੱਥੇ ਪੇਪਰ ਦੇਣ। ਸਾਡੇ ਇੱਕ ਮਿੱਤਰ ਪੇਪਰ ਦੇਣ ਗਿਆ ਹੋਇਆਗਾ। ਆਗਾ ਮੇਰੇ ਤਾਏ ਦਾ ਮੁੰਡਾ ਰਮਨ ਸਿੰਘ। ਹੋਰ ਬਈ ਕਿਵੇਂ ਹੋ?
ਹੋਰ ਜੀ, ਕੀ ਹਾਲ ਆ ਬਾਈ? ਠੀਕ ਆ ਆਪਣਾ।
ਤੇ ਹੁਣ ਆਪਾਂ ਕਦੋਂ ਜਾ ਰਹੇ ਹਾਂ ਫ਼ਤਹਿਗੜ੍ਹ ਸਾਹਿਬ?
ਬਸ 12:30 ਵਜੇ ਪੇਪਰ ਮੁੱਕੂ ਜੀ, 2 ਵਜੇ ਬਾਅਦ ਚੱਲਾਂਗੇ।
ਇੱਧਰ ਆ ਯਾਰ, ਥੋੜੀ ਲਾਈਟਿੰਗ ਸੈੱਟ ਨਹੀਂ ਆ ਰਹੀ। ਹਾਂ ਦੱਸੋ ਜੀ।
12:30 ਵਜੇ ਪੇਪਰ ਮੁੱਕੂ ਇਹਦਾ, 2 ਵਜੇ ਬਾਅਦ ਚੱਲਾਂਗੇ।
ਅੱਛਾ, ਬਸ ਠੀਕ ਹੈ। ਟ੍ਰੇਨ ਤੇ ਜਾ ਰਹੇ ਆਪਾਂ?
ਹਾਂ।
ਆ ਗਿਆ ਆਪਣਾ ਮਿੱਤਰ ਪੇਪਰ ਦੇ ਕੇ। ਕਿਵੇਂ ਗਿਆ ਬਾਬੇ ਪੇਪਰ?
ਪੇਪਰ ਜਮਾਂ ਬਾਈ ਇੱਕ ਨੰਬਰ ਗਿਆ, ਪੂਰਾ ਸਿਰਾ ਪੇਪਰ ਹੋ ਗਿਆ, ਐਂਡ ਗੱਲਬਾਤ ਲੱਗ ਗਈ।
ਹੁਣ ਆਪਾਂ ਕਿੱਧਰ ਜਾਣਾ? ਪਿੰਡ ਜਾਣਾ ਪਹਿਲਾਂ?
ਆਪਾਂ ਪਹਿਲਾਂ ਪਿੰਡ ਚੱਲਾਂਗੇ, ਫਿਰ ਉੱਥੋਂ ਚੱਲਾਂਗੇ ਆਪਾਂ ਪੂਰੇ ਆਪਣਾ ਸ਼ਹੀਦੀ ਜੋੜ ਮੇਲੇ ਤੇ।
ਅੱਛਾ, ਆਪਾਂ ਪਿੰਡ ਜਾਣਾਗਾ, ਪਿੰਡੋਂ ਫਿਰ ਬੱਸ ਫੜ ਕੇ ਬਰਨਾਲੇ, ਹਨਾ?
ਹਾਂ, ਫਿਰ ਆਪਾਂ ਬਰਨਾਲੇ ਤੋਂ ਟ੍ਰੇਨ ਫੜਾਂਗੇ 4:30 ਵਾਲੀ, ਉੱਥੋਂ ਆਪਾਂ 7 ਵਜੇ ਉਤਰ ਜਾਂਗੇ ਰਾਜਪੁਰੇ।
ਰਾਜਪੁਰੇ ਤੋਂ
ਰਾਜਪੁਰੇ ਤੋਂ ਆਪਾਂ 7:40 ਤੇ ਟ੍ਰੇਨ ਫੜਾਂਗੇ ਜਿਹੜੀ, ਉੱਥੋਂ ਜਾਵਾਂਗੇ ਆਪਾਂ ਸਰਹਿੰਦ। ਸਰਹਿੰਦ ਤੋਂ ਆਪਾਂ ਬਾਏ ਆਟੋ ਜਾਂ ਬਾਏ ਤੁਰ ਕੇ ਆਪਾਂ ਹਾਂ ਉੱਥੇ ਜਾ ਚੱਲ।
ਸਾਹਿਬ ਕਹੇ
ਹਾਂਜੀ, ਭੀਖੀ ਆ ਗਏ ਆ। ਇੱਥੇ ਥੋੜਾ ਜਿਹਾ ਕੰਮ ਸੀਗਾ, ਆਪਾਂ ਲੈਂਜ ਲਵਾਉਣੇ ਆ ਫੋਨ ਤੇ, ਫਿਰ ਆਪਾਂ ਚੱਲਦੇ ਆ ਪਿੰਡ। ਆ ਫੋਨ ਦਾ ਕੰਮ ਹੋ ਗਿਆ, ਚਲੋ ਹੁਣ ਚੱਲਦੇ ਆਪਾਂ ਪਿੰਡ। ਹਾਂਜੀ, ਹੁਣ ਪੰਧੇਰ ਬੱਸ ਸਟੈਂਡ ਤੇ ਪਹੁੰਚ ਚੁੱਕੇ ਆ। ਇੱਥੋਂ ਆਪਾਂ ਫੜਾਂਗੇ ਬੱਸ ਤੇ ਜਾਵਾਂਗੇ ਬਰਨਾਲੇ। ਹਾਂਜੀ, ਆਪਾਂ ਸਟੇਸ਼ਨ ਪਹੁੰਚ ਚੁੱਕੇ ਆ। ਟ੍ਰੇਨ ਆ 2 ਘੰਟੇ ਲੇਟ। ਕਿੰਨੇ ਵਜੇ ਪਹੁੰਚਾਂਗੇ ਫਿਰ ਬਾਬੇ ਆਪਾਂ?
ਉੱਥੇ ਆਪਾਂ 9 ਵੱਜ ਜਾਣਗੇ ਆਪਾਂ ਨੂੰ ਫਤਿਹਗੜ੍ਹ ਜਾਂਦਿਆਂ ਨੂੰ।
ਅੱਛਾ, ਤੂੰ ਤਾਂ ਯਾਰ ਕਹਿੰਦਾ ਸੀਗਾ ਪਹੁੰਚ ਜਾਂਗੇ ਆਪਾਂ, ਯਾਰ ਟ੍ਰੇਨ ਕੀ ਬਣਿਆ ਹੁਣ?
ਹੂੰ।
ਟ੍ਰੇਨ ਪਤਾ ਕੀ ਗੱਲ ਹੋ ਗਈ ਉੱਥੇ ਯਾਰ, ਟ੍ਰੇਨ ਆ ਜਿਹੜੀ ਉਹ ਉੱਥੋਂ ਸ਼ੁਰੂ ਤੋਂ ਨਹੀਂ ਚੱਲੀ।
ਅੱਛਾ,
ਹੁਣ ਜੇ ਉਹ ਸ਼ੁਰੂ ਤੋਂ ਚੱਲ ਪੈਂਦੀ ਫਿਰ ਉਹ 4 ਵਜੇ ਨੂੰ ਇੱਥੇ ਆ ਜਾਂਦੀ। ਹੁਣ ਜੇ ਉਹ 4 ਵਜੇ ਨੂੰ ਆ ਨਹੀਂ ਰਹੀ ਨਾ ਉੱਥੇ, ਉਹਦੇ ਪਹਿਲਾਂ ਜਿਹੜੀ ਟ੍ਰੇਨ ਆਊਗੀ 5 ਵਾਲੀ ਟ੍ਰੇਨ ਸੀ, ਉਹ ਆ ਰਹੀ ਆ ਹੁਣ ਟ੍ਰੇਨ, ਆਪਾਂ ਉੱਥੇ ਚੜਾਂਗੇ। ਹੁਣ ਉਹ ਟ੍ਰੇਨ ਆਪਾਂ ਨੂੰ ਪਾਰ ਲਾਊਗੀ, ਫਿਰ ਆਪਾਂ ਨੂੰ ਉੱਥੇ 9 ਵਜੇ ਟ੍ਰੇਨ ਮਿਲੂਗੀ ਤਾਂ ਆਪਾਂ ਰਾਜਪੁਰ।
ਨਾ ਲੇਟ, ਪਰ ਹੁਣ ਟਾਈਮ ਪਾਸ ਕਰਨ ਲਈ ਨਹੀਂ ਬਈ। ਆ ਫੱਕਰ ਬੰਦਾ ਆਪਦੀਆਂ ਗੱਲਾਂ ਦੱਸ ਰਿਹਾ।
ਅਸੀਂ ਤਾਂ ਬੇਮਕਸਦ ਆ ਉਹਦੇ ਨੂੰ।
ਅੱਛਾ
ਪਰ ਇਹ ਬੰਦੇ ਦਾ ਪੇਪਰ ਸੀਗਾ, ਨਹੀਂ ਤਾਂ ਅਸੀਂ 22 ਨੂੰ ਆਉਣਾ ਸੀ, 21 ਨੂੰ।
ਅੱਛਾ, ਠੀਕ ਹੈ। ਚਲੋ ਯਾਰ ਕੋਈ ਨਹੀਂ, ਜਿਹੜਾ ਰੱਬ ਨੇ ਲਿਖਿਆ ਹੁੰਦਾ ਉਹੀ ਹੋਣਾ ਹੁੰਦਾਗਾ। ਹੁਣ ਇਹ ਬਾਈ ਨੇ ਵੀ ਪੇਪਰ ਦੇਣਾ ਸੀਗਾ, ਪੜ੍ਹ ਰਿਹਾ ਹੈਗਾ, ਆਪਦੀ ਮਿਹਨਤ ਕਰ ਰਿਹਾ।
ਤਾਂ ਨੂੰ ਤਾਂ ਯਾਰ ਆਈ ਵਾਰ ਦਾ ਸਿਆਪਾ ਭਰਾ।
ਅੱਛਾ,
ਪਹਿਲਾਂ ਵੋਟਾਂ ਸੀ ਉਦੇ ਮੈਨੂੰ ਦਿੱਲੀ ਲੈ ਗਿਆ, ਗੋਲੂ ਦੇ ਵਿਆਹ 'ਚ ਮੈਨੂੰ ਮੁੱਲਾਪੁਰ ਲੈ ਗਿਆ, ਅੱਜ ਦੇਖ ਲੈ ਇੱਥੇ ਟਾਈਮ ਖਰਾਬ ਕਰਾਤਾ ਮੇਰਾ ਯਾਰ।
ਇਹਨੂੰ ਅਸਲ 'ਚ ਬਾਈ ਇਹਨੂੰ ਮੈਂ ਦੁਨੀਆ ਘੁਮਾ ਰਿਹਾ, ਇਹਨੂੰ ਇਹਦੇ ਘਰ ਦੇ ਜਮਾਂ ਨਹੀਂ ਨਿਕਲਣ ਦਿੰਦੇ।
ਹਾਂ
ਅੱਜ ਮੈਨੂੰ ਜਾਣ ਨਹੀਂ ਦਿੰਦੇ ਸੀ, ਪਹਿਲੀ ਵਾਰ ਮੇਰੇ ਨਾਲ ਗਿਆ, ਇਹਨੂੰ ਫੋਨ ਤੱਕ ਨਹੀਂ ਲੈ ਜਾਣ ਦਿੱਤਾ।
ਹਾਂ
ਕਹਿੰਦੇ ਪੁੱਤਰਾ ਫੋਨ ਘਰੇ ਰੱਖ ਜਾ, ਗੁਮਾ ਦੇਗਾ। ਇਹਨੂੰ ਇਹਦੀ ਕੋਈ ਲਾਈਫ ਹੀ ਨਹੀਂ ਬਾਬੇ, ਇਹਨੂੰ ਘਰੇ ਨਿਕਲਣ ਨਹੀਂ ਦਿੰਦੇ। ਇਹਦਾ ਬਸ ਭੀਖੀ ਆਉਣ ਜੋਗਰਾ ਹੀ ਸੀ ਬਸ। ਇਹਦਾ ਕਰਮਾ ਇਹਦਾ ਮੇਰੇ ਗੁਣ ਗਾਵੇ ਜਿਹੜਾ ਮੈਂ ਇਹਨੂੰ ਦੁਨੀਆ ਘੁਮਾਤੀ ਹੈ, ਹੋਰ ਵੀ ਘੁਮਾਊਂਗਾ ਕਿ ਨਹੀਂ।
ਚਲੋ ਲੇਟ ਫੇਟ ਦਾ ਬੰਦਾ, ਲੇਟ ਫੇਟ ਤਾਂ ਹੋ ਹੀ ਜਾਂਦਾ ਬੰਦਾ।
ਲੇਟ ਫੇਟ ਦਾ ਇਹਦਾ ਜਿਹੜਾ ਸਮੇਂ ਦੀਆਂ ਖੇਡਾਂ ਨੇ, ਹੈ ਇਹਦਾ ਮਾਲਕ ਦੀਆਂ ਖੇਡਾਂ ਨੇ, ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ
ਚਲੋ। ਹਾਂ ਹਾਂ
ਹਾਂ ਹਾਂ, ਵੀ ਨਿਯਮ ਬਣਾਉਣੇ ਚਾਹੀਦੇ
ਨਹੀਂ।
ਹਾਂ, ਹਾਂਜੀ ਹਾਂਜੀ।
ਨਾ ਸਰਕਾਰਾਂ ਨੂੰ ਵੀ ਕੋਈ।
ਇਹ ਤਾਂ ਜੀ ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਸਰਕਾਰਾਂ ਨੂੰ ਵੀ ਇਹ ਤਾਂ ਨਾ ਤੁਸੀਂ ਕੋਈ ਨਾ ਕੋਈ ਇੰਤਜ਼ਾਮ ਕਰੋ।
ਠੀਕ ਹੈ ਜੀ।
ਟ੍ਰੇਨਾਂ ਇੰਨੀਆਂ ਲੇਟ ਹੋਣੀਆਂ ਨਹੀਂ ਚਾਹੀਦੀਆਂ ਜਿੰਨੀਆਂ ਹੋ ਜਾਂਦੀਆਂ ਨੇ।
ਹਾਂ, ਆਪਾਂ ਹੁਣ ਕਿੰਨੇ ਵਜੇ ਦੇ ਬੈਠੇ ਆ?
ਆਪਾਂ ਬੈਠੇ ਆ ਬਾਈ ਜੀ 2 ਵਜੇ ਦੇ।
ਇਹ ਤਾਂ ਬਾਈ ਅਸਲ ਦੇ ਵਿੱਚ ਮੈਥੋਂ ਪਿੱਛੇ ਖਬਰ ਆ ਰਹੀ ਸੀ, ਆਪਣੇ ਬੰਦੇ ਖੜੇ ਨੇ ਪਿੱਛੇ, ਉਹ ਆਪਾਂ ਨੂੰ ਕਹਿ ਰਹੇ ਸੀ ਕਿ ਡੱਬਾ ਪਲਟ ਗਿਆ ਤਾਂ ਲੇਟ ਹੋ ਗਈ ਟ੍ਰੇਨ, ਨਹੀਂ ਤਾਂ ਐਡੇ ਛੇਤੀ ਇੰਨਾ ਡਿਲੇ ਨਹੀਂ ਕਰਦੀ ਹੁੰਦੀ ਟ੍ਰੇਨ। ਚਲੋ ਇਹ ਤਾਂ ਬਾਕੀ ਰੱਬ ਦੀ ਖੇਡ ਹੈ ਭਾਈ, ਜਦੋਂ ਪਰਮਾਤਮਾ ਨੇ ਉੱਥੇ ਲਿਜਾਣਾ ਹੈ ਉਸੇ ਟਾਈਮ ਤੇ ਆਪਾਂ ਨੂੰ ਲਿਜਾਊਗਾ। ਜਦੋਂ ਦਾਣਾ ਪਾਣੀ ਵੀ ਲਿਖਿਆ ਵੀ ਆ ਤਾਂ ਇੰਨੇ ਵਜੇ ਖਾਣਾ ਤਾਂ ਉਹ ਉਨੇ ਵਜੇ ਹੀ ਆਪਣੇ ਖਾਣਾ, ਇਹ ਤੋਂ ਪਹਿਲਾਂ ਆਪਾਂ ਖਾ ਨਹੀਂ ਸਕਦੇ।
ਜਦੋਂ ਬਾਬੇ ਨਾਨਕ ਦਾ ਹੁਕਮ ਹੋ ਗਿਆ ਬਈ ਉਦੋਂ ਹੀ ਜਾਵਾਂਗੇ,
ਹਾਂ ਚਲੋ ਜੀ। ਲੋ ਵੀ ਟ੍ਰੇਨ ਆ ਚੁੱਕੀ ਆ, ਹੁਣ ਚੱਲਦੇ ਆ ਆਪਾਂ ਸ੍ਰੀ ਫ਼ਤਹਿਗੜ੍ਹ ਸਾਹਿਬ।
ਬੱਸ ਵੀ ਇਹਦਾ ਬੁਰਾ ਹਾਲ ਹੈ ਓਏ, ਆਹ ਤੇ ਏਸੀ ਚ ਨਜ਼ਾਰਾ ਇਕੱਲਾ ਨਾ ਓਏ।
ਆ ਗਏ ਬੰਦੇ ਨਾਲੇ ਆ ਗਏ ਜੀ।
ਹਾਂਜੀ, ਰਾਜਪੁਰੇ ਪਹੁੰਚ ਚੁੱਕੇ ਆ, ਪਰ ਹਾਲਤ ਖਰਾਬ ਹੋ ਗਈ ਆ। ਦੇਖ
ਹਾਲਤ ਬੜੀ ਖਰਾਬ ਹੋਈ ਆ ਬਾਬਿਓ। ਇੱਥੇ ਅਸੀਂ ਰਾਜਪੁਰੇ ਆ ਤਾਂ ਗਏ, ਪਰ ਉੱਥੋਂ ਬਹੁਤ ਲੰਮਾ ਸਫ਼ਰ ਤੈਅ ਕਰਕੇ ਆਏ ਆ। 9 ਵਜੇ ਦੇ ਪਹੁੰਚੇ ਹੋਏ ਆ ਹੁਣ। ਬੜਾ ਬਾਬੇ ਅਸੀਂ ਪਹੁੰਚ ਤਾਂ ਚੁੱਕੇ ਆ ਤੇ ਰਾਜਪੁਰਾ ਜੰਕਸ਼ਨ ਤੇ ਪਹੁੰਚ ਚੁੱਕੇ ਆ। ਬਹੁਤ ਹੀ ਧੱਕੇ ਖਾ ਕੇ ਆਏ ਆ, ਟ੍ਰੇਨ ਆਈ ਨਹੀਂ, ਪਹਿਲਾਂ ਹੀ ਬਹੁਤ ਲੇਟ ਚੱਲ ਰਹੇ ਸੀਗੇ। ਤਾਂ ਹੁਣ ਮਤਲਬ 9:30 ਦਾ ਟਾਈਮ ਹੋ ਗਿਆ ਤਾਂ ਇੱਥੇ ਆ।
ਸਰਹਿੰਦ ਸਟੇਸ਼ਨ ਤੇ ਪਹੁੰਚ ਚੁੱਕੇ ਆ, ਬਹੁਤ ਜ਼ਿਆਦਾ ਹਨੇਰਾ ਹੋ ਚੁੱਕਿਆ ਹੈਗਾ। ਚਲੋ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਕਿੰਨੀ।
ਸਿੰਘ ਕਦੇ ਨਿਹੱਥੇ ਤੇ ਵਾਰ ਨਹੀਂ ਕਰਦੇ। ਆ ਲੈ।
ਪੈਸੇ ਵੜਦਾ ਓਏ।
ਪਿਤਾ ਜੀਓ, ਆਪ ਜੀ ਦੇ ਪਿਆਰੇ, ਆਪ ਜੀ ਦੇ ਦੁਲਾਰੇ, ਆਪ ਜੀ ਦੇ ਫਰਜ਼ੰਦ ਸਾਹਿਬਜ਼ਾਦਾ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ, 6 ਪੋਹ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ 7 ਪੋਹ ਨੂੰ ਪਰਿਵਾਰ ਤੋਂ ਵਿਛੜ ਕੇ ਸ਼ਹੀਦੀ ਤੱਕ ਦਾ ਸਫ਼ਰ ਤੈਅ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭਈ ਅਕਾਲ ਕੀ।
ਤਬੇ ਚਲਾਇਓ ਪੰਥ।
ਸਭ ਸਿੱਖ ਹੁਕਮ
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੁਝੈ।
ਬੁਝ ਸ਼ਬਦ ਮੈਂ ਲੇਹ।
ਰਾਜ ਕਰੇਗਾ ਖਾਲਸਾ।
ਬਾਕੀ ਰਹੇ ਨਾ ਕੋਏ।
ਖੁਆਰ ਹੋਏ ਸਭ ਮਿਲੇਂਗੇ।
ਬਚੇ ਸਰਨ ਜੋ ਹੋਏ।
ਖੁਆਰ ਹੋਏ ਸਭ ਮਿਲੇਂਗੇ।
ਬਚੇ ਸਰਨ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਲਗਾਓ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ